ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਦੇਵ ਨੂੰ ਤੇ ਦੋਸਤੋ ਅੱਜ ਤੇਰੀ ਵੀਡੀਓ ਬਣਾਉਣ ਜਾ ਰਹੇ ਹਾਂ ਪਿੰਡ ਭੈਰੋ ਭੱਟੀ ਵਿਖੇ। ਦੋਸਤੋ ਵੀਡੀਓ ਬਣਾਉਣ ਜਾ ਰਹੇ ਹਾਂ ਤੇ ਜ਼ਿਲ੍ਹਾ ਫਰੀਦਕੋਟ। ਤੇ ਆ ਬਾਈਆਂ ਨੇ ਗਾਂ ਸੇਲ ਕਰਨੀ ਆ ਤੇ ਬਹੁਤ ਹੀ ਦੋਸਤੋ ਚੰਗੀ ਕੁਆਲਿਟੀ ਦੀ ਗਾਂ ਤੁਹਾਨੂੰ ਸਾਹਮਣੇ ਨਜ਼ਰ ਆ ਰਹੀ ਹੈ। ਤੇ ਇੱਕ ਵਾਰੀ ਗਾਂ ਦੇ ਥਰੀ ਤੇ ਨਿਗਾਹ ਮਾਰ ਲਿਓ, ਚੈੱਕ ਕਰ ਲਿਓ ਗਾਂ। ਬਹੁਤ ਹੀ ਦੋਸਤੋ ਚੰਗੀ ਕੁਆਲਿਟੀ ਦੀ ਗਾਂ ਤੇ ਬਹੁਤ ਵਧੀਆ ਗਾਂ ਨੂੰ ਚਾਰੇ ਥਣ ਬਹੁਤ ਵਧੀਆ ਸਾਫ ਥਣ ਪਏ ਚਾਰੇ ਚਾਰੇ ਪੱਖੋਂ ਵਧੀਆ ਗਾਂ ਦੋਸਤੋ ਤੇ ਗੱਭਣ ਗਾਂ। ਤੇ ਆਜੋ ਬਾਈਆਂ ਨਾਲ ਗੱਲਬਾਤ ਕਰਦੇ ਆਂ ਤੇ ਪੁੱਛਦੇ ਆਂ ਬਾਈਆਂ ਦਾ ਡਿਟੇਲ ਗਾਂ ਦੀ ਸਾਰੀ ਦੀ। ਤੇ ਇੱਧਰ ਆਇਓ ਬਾਈ ਸਾਹਮਣੇ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ ਜੀ। ਤੇ ਬਾਈ ਜੀ ਗਾਂ ਦੀ ਸਾਰੀ ਡਿਟੇਲ ਦੱਸ ਦਿਓ ਆਪਣੀ ਜੀ।
ਛੇ ਮਹੀਨੇ ਦੇ ਗੱਭਣ ਹੀ ਗਾਂ, ਛੇ ਕਿਲੋ ਦੁੱਧ ਹੈ।
ਠੀਕ ਆ ਜੀ। ਤੇ ਦੋਸਤੋ ਬਾਈ ਨੇ ਦੱਸਤਾ ਵੀ ਛੇ ਮਹੀਨਿਆਂ ਦੀ ਗੱਭਣ ਗਾਂ ਜੀ।
ਹਾਂਜੀ।
ਤੇ ਛੇ ਕਿਲੋ ਦੁੱਧ ਆ ਬਾਈ ਦੋ ਟਾਈਮਾਂ ਦਾ?
ਹਾਂਜੀ, ਛੇ ਕਿਲੋ ਦੁੱਧ ਜੀ।
ਠੀਕ ਆ। ਤੇ ਗਾਰੰਟੀ ਹੈ ਗਾਂ ਦੀ ਬਾਈ ਦੀ ਗੱਭਣ ਦੀ?
Full guarantee.
ਠੀਕ ਆ ਬਾਈ ਜੀ। ਤੇ ਦੋਸਤੋ ਬਹੁਤ ਹੀ ਚੰਗੀ ਕੁਆਲਿਟੀ ਦੀ ਗਾਂ ਤੇ ਬਾਈ ਦਾ ਮੋਬਾਇਲ ਨੰਬਰ ਨਾ ਚੱਲਦੀ ਵੀਡੀਓ ਦੇ ਵਿੱਚ ਆਪਾਂ ਦਵਾਂਗੇ ਤੁਹਾਨੂੰ, ਤੇ ਬਾਈ ਦੇ ਮੋਬਾਇਲ ਨੰਬਰ ਤੇ ਗੱਲਬਾਤ ਲਾਜ਼ਮੀ ਕਰਿਆ ਕਰੋ। ਤੇ ਬਾਈਆਂ ਦਾ ਬਹੁਤ ਹੀ ਸੋਹਣਾ ਕੰਮ ਆ, ਬਾਈ ਪਸ਼ੂ ਲਿਆਉਂਦੇ ਆ ਤੇ ਬਾਈ ਸੇਲ ਕਰਦੇ ਆ, ਤੇ ਲਾਜ਼ਮੀ ਬਾਈ ਦਾ ਮੋਬਾਇਲ ਨੰਬਰ ਤੇ ਗੱਲਬਾਤ ਕਰਿਓ। ਤੇ ਤੇ ਬਾਈ ਜੀ ਆਪਣਾ ਨਾ ਮੋਬਾਇਲ ਨੰਬਰ ਬੋਲ ਦਿਓ ਇੱਕ ਵਾਰੀ।
ਅਠਾਨਵੇਂ ਸੱਤ ਉਣਾਹਠ ਅਠਾਈ ਨੌ ਤੇਤੀ।
ਜੀ, ਇੱਕ ਵਾਰੀ ਹੋਰ ਬੋਲ ਦਿਓ ਬਾਈ।
ਅਠਾਨਵੇਂ ਸੱਤ ਉਣਾਹਠ ਅਠਾਈ ਨੌ ਤੇਤੀ।
ਲਓ ਜੀ ਦੋਸਤੋ, ਬਾਈ ਨੇ ਮੋਬਾਇਲ ਨੰਬਰ ਬੋਲਤਾ ਤੇ ਲਾਜ਼ਮੀ ਬਾਈ ਦੇ ਮੋਬਾਇਲ ਨੰਬਰ ਤੇ ਗੱਲਬਾਤ ਕਰਿਓ। ਤੇ ਬਹੁਤ ਹੀ ਗਾਂ ਠੰਡੀ ਸੀਲ ਆ ਦੋਸਤੋ ਤੇ ਬਿਲਕੁਲ। ਤੇ ਮਿਲਦੇ ਆ ਇਸ ਤਰ੍ਹਾਂ ਅਗਲੀ ਵੀਡੀਓ ਦੇ ਨਾਲ, ਤੇ ਵੀਡੀਓ ਦੇ ਐਂਡ ਤੱਕ ਬਣਿਆ ਰਿਹਾ ਕਰੋ ਤੇ ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਲਾਜ਼ਮੀ ਕਰ ਦਿਆ ਕਰੋ ਤੇ ਅੱਗੇ ਵੀ ਭਰਾਵਾਂ ਤੱਕ ਵੀਡੀਓ ਪਹੁੰਚੇ ਤੇ ਅਗਲਾ ਬਹੁਤ ਆਸਾਨੀ ਨਾਲ ਖਰੀਦਦਾਰੀ ਕਰਦਾ ਤੇ ਦੋਸਤੋ।